ਫਿਰੌਤੀ ਨਾ ਦੇਣ ਦੇ ਚੱਲਦਿਆਂ ਸੁਨਿਆਰੇ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਪੂਰਾ ਮਾਮਲਾ tarn taran ਦੇ ਪਿੰਡ ਪੰਡੋਰੀ ਗੋਲਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਸੁਨਿਆਰੇ ਦੀ ਦੁਕਾਨ ਉੱਤੇ ਜਾਨੋਂ ਮਾਰਨ ਦੀ ਨੀਅਤ ਨਾਲ ਦੋ ਅਣਪਛਾਤੇ ਵਿਅਕਤੀਆਂ ਨੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਪਿੱਛੇ ਦੋ ਗੈਂਗਸਟਰ ਸ਼ਾਮਲ ਨੇ, ਜਿਨ੍ਹਾਂ ਨੇ ਵਿਦੇਸ਼ 'ਚ ਬੈਠ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਾਣਕਾਰੀ ਮੁਤਾਬਕ ਕੁਝ ਦਿਨ ਪਹਿਲਾਂ ਦਸ ਲੱਖ ਰੁਪਏ ਦੀ ਫਿਰੌਤੀ ਇਸ ਜੁਐਲਰ ਕੋਲ ਮੰਗੀ ਗਈ ਸੀ। ਜਦੋਂ ਉਸਨੇ ਇਸ ਫਿਰੌਤੀ ਨੂੰ ਨਹੀਂ ਦਿੱਤਾ ਤਾਂ ਉਸ ਉੱਤੇ ਹਮਲਾ ਕਰਵਾ ਦਿੱਤਾ ਗਿਆ। ਸੁਨਿਆਰੇ ਦੀ ਦੁਕਾਨ ਕਰ ਰਹੇ ਜਸਬੀਰ ਸਿੰਘ ਦੇ ਮੁਤਾਬਕ ਕੁਝ ਦਿਨ ਪਹਿਲਾਂ ਉਸ ਨੂੰ ਇੱਕ ਕਾਲ ਆਈ ਸੀ, ਜੋ ਕਿ ਵਿਦੇਸ਼ੀ ਨੰਬਰ ਤੋਂ ਸੀ ਔਰ ਉਸ ਕਾਲ ਦੇ ਵਿੱਚ ਜਿਹੜਾ ਸ਼ਖਸ ਉਸ ਨਾਲ ਗੱਲ ਕਰ ਰਿਹਾ ਸੀ, ਉਸਨੇ ਦਸ ਲੱਖ ਦੀ ਫਿਰੌਤੀ ਮੰਗੀ ਸੀ। ਜਦੋਂ ਉਸਨੇ ਉਸ ਫਿਰੌਤੀ ਨੂੰ ਦੇਣ ਤੋਂ ਇਨਕਾਰ ਕੀਤਾ, ਉਸ ਦੀ ਦੁਕਾਨ ਉੱਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਗਈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਸ ਦੇ ਕਹਿਣ ਮੁਤਾਬਕ ਚਾਰ ਤੋਂ ਪੰਜ ਫਾਇਰ ਕੀਤੇ ਗਏ ਨੇ ਔਰ ਮੌਕੇ ਤੋਂ ਇਹ ਹਮਲਾਵਰ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਲਈ ਵੀ ਇਹ ਬਹੁਤ ਵੱਡਾ ਚੈਲੰਜ ਹੈ, ਦਿਨ ਦਿਹਾੜੇ ਵੱਡੀ ਵਾਰਦਾਤ ਵਾਪਰ ਜਾਣੀ ਔਰ ਪੁਲਿਸ ਹੱਥ ਤੇ ਹੱਥ ਧਰ ਕੇ ਬੈਠੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਦੋ ਗੈਂਗਸਟਰਾਂ ਦੇ ਨਾਮ ਸਾਹਮਣੇ ਆ ਰਹੇ ਨੇ, ਜਿਨ੍ਹਾਂ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ। ਫਿਲਹਾਲ tarn taran ਤੋਂ ਸਾਡੇ ਸਹਿਯੋਗੀ ਰਮਨ ਚਾਵਲਾ ਨੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਹੈ। ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੇ ਨੇ, ਆਓ ਸੁਣਾ ਦਿੰਦੇ ਹਾਂ।
ਬੀਤੀ ਸ਼ਾਮ ਨਜ਼ਦੀਕੀ ਪਿੰਡ ਪੰਡੋਰੀ ਗੋਲਾ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਉੱਪਰ ਉਸ ਨੂੰ ਮਾਲਕ ਨੂੰ ਗੋਲੀਆਂ ਨਾਲ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ। ਇਸ ਦੌਰਾਨ ਮਾਲਕ ਦੀ ਬੜੀ ਮੁਸ਼ਕਲ ਨਾਲ ਜਾਨ ਬਚੀ ਹੈ। ਅੱਜ ਅਸੀਂ ਥਾਣਾ ਸਦਰ tarn taran ਵਿਖੇ ਪੁੱਜੇ ਹਾਂ, ਜਿੱਥੇ ਜਾਂਚ ਅਧਿਕਾਰੀ ਅ, ਸਤਨਾਮ ਸਿੰਘ ਜੀ ਨਾਲ ਗੱਲ ਕਰਾਂਗੇ ਕੀ ਮਾਮਲਾ ਸੀਗਾ। ਸਰ, ਕੱਲ੍ਹ ਜਿਹੜਾ ਗੋਲੀਆਂ ਚੱਲਣ ਦਾ ਮਾਮਲਾ, ਉਸ 'ਚ ਕੀ ਕੀ ਪਰਚਾ ਹੋਇਆ ਜਾਂ ਕੀ ਕਾਰਵਾਈ ਹੋਈ ਹੈ?
ਕੱਲ੍ਹ ਪੰਡੋਰੀ ਗੋਲੇ ਇੱਕ ਵਜੇ ਜੁਐਲਰੀ ਦੁਕਾਨ ਹੈ ਜਸਵੀਰ ਸਿੰਘ ਦੀ, ਜਿੱਥੇ ਉਹ ਦੋ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਨੇ ਉਹਨੂੰ ਬੈਠੇ ਨੂੰ ਗੋਲੀਆਂ ਮਾਰੀਆਂ ਬਾਹਰ ਗਲੀ 'ਚੋਂ ਅਤੇ ਗੋਲੀਆਂ ਮਾਰ ਕੇ ਅਤੇ ਉਹ ਮੌਕੇ ਤੋਂ ਭੱਜ- ਭੱਜ ਗਏ।
ਇਸ ਸੰਬੰਧ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਮੁਕੱਦਮਾ ਦਰਜ ਕਰ ਲਿਆ ਅਤੇ ਸੀ ਸੀ ਟੀ ਵੀ ਵੇਖ ਚੈੱਕ ਕਰ ਰਹੇ ਹਾਂ, ਦੋਸ਼ੀਆਂ ਦੀ ਭਾਲ ਕਰ ਰਹੇ ਹਾਂ।
ਮਾਮਲਾ ਕੀ ਹੈ ਇਹਦੇ ਵਿੱਚ? ਗੋਲੀਆਂ ਚਲਾਉਂਦਾ ਅ, ਕੀ ਮਦਈ ਨੇ ਕੀ ਬਿਆਨ ਦਿੱਤੇ ਇਹਦੇ ਵਿੱਚ?
ਮਾਂ ਮਦਈ ਨੇ ਬਿਆਨ ਇਹ ਦਿੱਤੇ ਆ ਵੀ ਉਸ ਤੋਂ ਪਹਿਲਾਂ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਸੀ, ਫਿਰੌਤੀ ਮੰਗਦੇ ਸੀ।
ਕਿੰਨੀ ਮੰਗ?
ਦਸ ਕੁ ਲੱਖ ਰੁਪਇਆ ਕਹਿੰਦਾ ਮੰਗਦੇ।
ਇਸ ਦੌਰਾਨ ਉਹਨੇ ਕੋਈ ਆਪਣੇ ਵੱਲੋਂ ਆਪਣੇ ਲਾਇਸੈਂਸੀ ਹਥਿਆਰ ਨਾਲ ਕੋਈ ਫਾਇਰਿੰਗ ਕੀਤੀ ਹੈ ਬਚਾਅ ਵਾਸਤੇ ਅੱਗੋਂ?
ਨਹੀਂ ਨਹੀਂ, ਉਹਨੇ ਕੋਈ ਫਾਇਰ ਨਹੀਂ ਕੀਤਾ।
ਕਿੰਨੇ ਰਾਉਂਡ ਫਾਇਰ ਹੋਏ ਕੋਈ ਕਰੀਬਨ ਉੱਥੇ?
ਉਹਦੇ ਪੰਜ ਤੋਂ ਛੇ ਫਾਇਰ ਹੋਏ।
ਔਰ ਅੱਗੇ ਸੀਸੀਟੀਵੀ ਕੈਮਰੇ ਅ, ਕਬਜ਼ੇ 'ਚ ਲੈ ਲਿਆ ਵਾ ਉਹਨੂੰ, ਤੁਹਾਨੂੰ ਵਿੱਚ ਆ ਗਿਆ ਸਾਰਾ?
ਬਿਲਕੁਲ ਬਿਲਕੁਲ ਲੈ ਲਿਆ ਜੀ, ਬਿਲਕੁਲ ਲੈ ਲਿਆ।
ਇਸ ਮਾਮਲੇ 'ਚ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਵੇਖਣਾ ਹੈ ਕਿ ਪੁਲਿਸ ਕਿੰਨੇ ਸਮੇਂ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਾਬਤ ਹੁੰਦੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਇਸ ਵਾਰਦਾਤ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ ਕਿ ਥਾਣਾ ਸਦਰ tarn taran ਦੀ ਪੁਲਿਸ ਨੇ ਗੈਂਗਸਟਰ ਸੱਤਾ ਨਿਵਾਸੀ ਨੌਸ਼ਹਿਰਾ ਪੰਨੂਆ ਅਤੇ ਜੈਸਲ ਨਿਵਾਸੀ ਪਿੰਡ ਚੰਬਲ ਤੋਂ ਇਲਾਵਾ ਦੋ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਫਿਲਹਾਲ ਇਹ ਦੋਸ਼ੀ ਕਦੋਂ ਤੱਕ ਪੁਲਿਸ ਦੀ ਗ੍ਰਿਫਤ 'ਚ ਆਉਂਦੇ ਨੇ, ਇਹ ਵੇਖਣਾ ਹੋਵੇਗਾ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, amritsar Kesari.